ਖੇਤੀਬਾੜੀ ਦਫਤਰ ਬੁਢਲਾਡਾ ਵਿੱਚ ਹੋਈ ਚੋਰੀ ਦੇ ਕੇਸ ਨੂੰ ਸਿਟੀ ਪੁਲਿਸ ਦੇ ਮੁਸਤੈਦੀ ਨਾਲ ਸਿਰਫ 24 ਘੰਟੇ ਵਿੱਚ ਸੁਲਝਾ ਲਿਆ ਗਿਆ ਹੈ। ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਚੋਰੀ ਦੇ ਸਮਾਨ ਸਮੇਤ ਕਾਬੂ ਕਰ ਲਿਆ ਹੈ। ਚੋਰੀ ਦੀ ਸੂਚਨਾ ਮਿਲਦੇ ਹੀ ਪੁਲਿਸ ਵੱਲੋਂ ਖੇਤਰ ਦੇ ਸੀਸੀਟੀਵੀ ਫੁਟੇਜ ਦੀ ਜਾਂਚ, ਨਾਕੇਬੰਦੀ ਅਤੇ ਤੁਰੰਤ ਛਾਪੇਮਾਰੀ ਕੀਤੀ ਗਈ। ਪੁਲਿਸ ਦੀ ਤੇਜ਼ ਤਫ਼ਤੀਸ਼ ਦੇ ਨਤੀਜੇ ਵਜੋਂ ਤਿੰਨੇ ਦੋਸ਼ੀਆਂ ਨੂੰ ਸਮਾਨ ਸਮੇਤ ਕਾਬੂ ਕਰ ਲਿਆ ਹੈ।
ਇਹ ਜੀ ਮਿਤੀ 18/11 ਨੂੰ ਅਸੀਂ ਗਸ਼ਤ ਕਰ ਰਹੇ ਸੀ ਤੇ ਜਿਹੜੇ ਏਡੀਓ ਸਾਹਿਬ ਨੇ, ਗੁਰਵੀਰ ਸਿੰਘ, ਖੇਤੀਬਾੜੀ ਅਫਸਰ ਲੱਗਿਆ, ਇਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ ਤੇ ਸਾਨੂੰ ਦੱਸਿਆ ਸੀ ਵੀ ਸਾਡੇ ਜਿਹੜੀ ਖੇਤੀਬਾੜੀ ਦਫ਼ਤਰ 'ਚ ਚੋਰੀ ਹੋ ਗਈ ਰਾਤ ਨੂੰ 18 ਤਰੀਕ ਨੂੰ। ਤੇ ਉੱਥੇ ਜਿੰਦਾ ਤੋੜ ਕੇ ਉੱਥੋਂ ਚੋਰ ਜਿਹੜੇ ਇੱਕ ਬੈਟਰਾ, ਇਨਵਰਟਰ ਦਾ ਬੈਟਰਾ ਤੇ ਦੋ ਥੈਲੇ ਆ ਜਿਹੜੇ ਉਹ ਛੋਲੇ, ਕਾਬਲੀ ਛੋਲਿਆਂ ਦੇ ਚੋਰੀ ਕਰਕੇ ਲੈ ਕੇ ਗਏ ਨੇ। ਇਹਦੇ ਅਸੀਂ ਨਾਲ ਦੀ ਨਾਲ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ ਮੁਕੱਦਮਾ ਦਰਜ ਕਰਤਾ। ਮੁਕੱਦਮਾ ਦਰਜ ਕਰਕੇ ਜਿਹੜੀ ਤਫਤੀਸ਼ ਅਮਲ 'ਚ ਲਿਆਂਦੀ। ਦੌਰਾਨੇ ਤਫਤੀਸ਼ ਅਸੀਂ ਮੁਸਤੈਦੀ ਨਾਲ ਆਪਦੀ ਡਿਊਟੀ ਕੀਤੀ ਤੇ ਦੋਸ਼ੀਆਂ ਨੂੰ 4-5 ਘੰਟਿਆਂ 'ਚ ਅਸੀਂ ਟਰੇਸ ਕਰਕੇ ਤੇ ਉਹਨਾਂ ਨੂੰ ਅਰੈਸਟ ਕਰ ਲਿਆ ਤੇ ਉਹਨਾਂ ਤੋਂ ਚੋਰੀ ਦਾ ਮਾਲ ਅਸੀਂ ਬਰਾਮਦ ਕਰਾ ਲਿਆ।
ਕਿੱਥੋਂ ਕਿੱਥੇ ਦੇ ਦੋਸ਼ੀ ਨੇ ਕੀ ਇਹ?
ਇਹ ਦੋਸ਼ੀ ਤਿੰਨ ਨੇ ਜੀ, ਇਹ ਬੁਢਲਾਡਾ ਦੀ ਰਹਿਣ ਵਾਲੇ ਤਿੰਨੋਂ ਦੋਸ਼ੀ।
ਪੁਰਾਣਾ ਰਿਕਾਰਡ ਇਹਨਾਂ ਦਾ ਦੇਖਿਆ ਸੀ?
ਉਹਨਾਂ ਬਾਰੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਤਸਦੀਕ ਕਰ ਰਹੇ ਹਾਂ ਵੀ ਕੀ ਕੀ ਇਹਨਾਂ ਦੇ ਜਿਹੜਾ ਪੁਰਾਣਾ ਰਿਕਾਰਡ ਹੈ ਕੀ ਹੈ।